ਉਹ ਇੱਕ ਬਹੁਤ ਵਧੀਆ ਇਨਸਾਨ, ਬਹੁਤ ਬੇਟਾਈਮ ਦੇ ਉੱਤੇ ਪਰਮਾਤਮਾ ਨੂੰ ਮਨਜ਼ੂਰ ਸੀ ਤਾਂ ਉਹ ਇੱਕਦਮ ਚਲਾ ਗਿਆ। ਜਿੱਥੇ ਬਹੁਤ ਵੱਡਾ ਸਦਮਾ ਪਰਿਵਾਰ ਨੂੰ, ਉੱਥੇ ਮੇਰੇ ਖਿਆਲ 'ਚ ਜੋ ਵੀ ਉਸ ਨੂੰ ਜਾਣਦੇ ਸੀ ਔਰ ਸ਼ਹਿਰ ਦੇ ਲਈ ਇੱਕ ਲਾਸ ਹੋਇਆ ਔਰ ਬਹੁਤ ਅਫਸੋਸ ਹੋਇਆ। ਮੈਂ ਹੈ ਨਹੀਂ ਸੀ ਇੱਥੇ, ਮੈਂ ਬਾਹਰ ਸੀਗੀ, ਪਰ ਮੈਨੂੰ ਜਦ ਪਤਾ ਲੱਗਿਆ 2-3 ਦਿਨ ਪਹਿਲੇ, ਮੈਂ ਉਹਨਾਂ ਦੀ ਫੈਮਿਲੀ ਨੂੰ ਉਹਨਾਂ ਦੇ ਦੁੱਖ ਦੇ ਵਿੱਚ ਮਿਲਣਾ।
ਬਿਕਰਮ ਮਜੀਠੀਆ ਦੀ ਜੋ ਗ੍ਰਿਫਤਾਰੀ ਨੂੰ ਕਿਸ ਤਰ੍ਹਾਂ ਦੇਖਦੇ ਤੁਸੀਂ?
ਦੇਖੋ, ਬਿਕਰਮ ਮਜੀਠੀਆ ਨੂੰ ਜੋ ਤਾਂ ਇਹਨਾਂ ਨੇ ਇਲਜ਼ਾਮ ਲਗਾਏ ਨੇ, ਜਿਨ੍ਹਾਂ ਨੂੰ ਪਹਿਲੇ ਜੇ ਉਹੀ ਇਲਜ਼ਾਮ ਨੇ, ਮੈਨੂੰ ਹੁਣ ਇਹ ਨਹੀਂ ਪਤਾ ਕਿ ਕੋਈ ਨਵੇਂ ਹੈ, ਉਹਦੇ ਵਿੱਚ ਕੀ ਹੈਗਾ, ਪਰ ਜਿਹੜੇ ਪੁਰਾਣੇ ਇਲਜ਼ਾਮ ਸੀ ਉਹਨਾਂ ਦੇ ਵਿੱਚ ਸੁਪਰੀਮ ਕੋਰਟ ਤੱਕ ਉਹਨਾਂ ਨੇ ਬਰੀ ਕੀਤਾ ਹੋਇਆ। ਸੋ ਜੇ ਉਹੀ ਪੁਰਾਣੇ ਲਗਾਏ ਨੇ ਤਾਂ ਤਾਂ ਗਲਤ ਹੈ। ਜੇ ਕੋਈ ਨਵੀਂ ਗੱਲ ਹੈ, ਮੈਨੂੰ ਉਸ ਦਾ ਪਤਾ ਨਹੀਂ ਉਹ, ਪਰ ਮੈਨੂੰ ਪੂਰਾ ਯਕੀਨ ਹੈ ਕਿ ਕੋਰਟ ਸਹੀ ਫੈਸਲਾ ਦਊ।
ਅੱਜ ਕੈਬਨਿਟ ਦੀ ਮੀਟਿੰਗ ਹੋਣ ਜਾ ਰਹੀ ਹੈਗੀ, ਕਿਸ ਤਰ੍ਹਾਂ ਦੇਖਦੇ ਹੋ?
ਬੇਅਦਬੀ ਤੇ ਕਾਨੂੰਨ ਬਣਾਉਣ ਜਾ ਰਹੇ ਨੇ, ਜਿੱਥੇ ਬੇਅਦਬੀਆਂ ਹੁੰਦੀਆਂ ਉਸ ਤੇ ਕੋਈ ਕਾਨੂੰਨ ਸਥਾਪਿਤ ਕਰ ਸਕਦਾ?
ਮੇਰੇ ਖਿਆਲ 'ਚ ਕਾਨੂੰਨ ਹੀ ਬਣਾ ਰਹੇ ਨੇ, ਬਾਕੀ ਤਾਂ ਮੈਨੂੰ ਗਰਾਊਂਡ ਦੇ ਉੱਤੇ ਇਹਨਾਂ ਦੀ ਕੋਈ ਵਧੀਆ ਕਾਰਵਾਈ ਕਿਤੇ ਵੀ ਨਹੀਂ ਲੱਗਦੀ। ਸੜਕਾਂ ਦੇਖੋ, ਕਿਤੇ ਕੋਈ ਗ੍ਰਾਂਟ ਹੋਏ, ਗੰਦਗੀ ਦੇਖੋ, ਸ਼ਹਿਰਾਂ ਨੂੰ ਦੇਖੋ, ਪਿੰਡਾਂ ਨੂੰ ਦੇਖੋ, ਕਿਤੇ ਇਹਨਾਂ ਦੀ ਕੋਈ ਤਰੱਕੀ ਹੋਈ ਹੈ ਕਿ ਨਹੀਂ? ਇਹਨਾਂ ਨੂੰ ਇਸ ਦੇ ਉੱਤੇ ਜ਼ਿਆਦਾ ਤਵੱਜੋ ਦੇਣੀ ਚਾਹੀਦੀ, ਨਹੀਂ ਤਾਂ ਹਰ ਇੱਕ ਜਾ ਕੇ ਢੋਂਗ ਜਿਹਾ ਰਚਾ ਦਿੰਦੇ ਨੇ ਔਰ ਲੋਕਾਂ ਦਾ ਜਿਹੜਾ ਮਨ ਹੈ ਉਹ ਦੂਜੇ ਪਾਸੇ ਨੂੰ ਖਿੱਚਣ ਦੀ ਕੋਸ਼ਿਸ਼ ਕਰਦੇ ਨੇ।
ਮੌਨਸੂਨ ਆ ਗਿਆ ਪੰਜਾਬ 'ਚ, ਕੀ ਲੱਗਦਾ ਜੋ ਡਰੇਨਾਂ ਸੀ ਅਜੇ ਤੱਕ ਸਫਾਈ ਨਹੀਂ ਹੋਈ?
ਦੇਖੋ, ਜਾਂਦੇ ਫੋਟੋ ਆਪ ਤਾਂ ਬੜੇ ਹੁੰਦੇ ਨੇ। ਰੱਬ ਨਾ ਕਰੇ ਕਿ ਉੱਪਰ ਜ਼ਿਆਦਾ ਫਲੈਸ਼ ਫਲੱਡ ਆਉਣ, ਉਹਨਾਂ ਨਾਲ ਹੀ ਸਾਡੇ ਇੱਥੇ ਨੀਚੇ ਘੱਗਰ ਵਗੈਰਾ, ਸਾਡੇ ਤਾਂ ਘੱਗਰ ਹੀ ਹੈ ਮੇਨ, ਜਿਹਦੇ ਵਿੱਚ ਪਾਣੀ ਆ ਜਾਂਦਾ ਹੈ ਔਰ ਬਹੁਤ ਤਬਾਹੀ ਕਰਦਾ ਹੈ ਹਰ ਸਾਲ। ਪਿਛਲੇ ਤੋਂ ਪਿਛਲੇ ਸਾਲ ਬਹੁਤ ਜ਼ਿਆਦਾ ਤਬਾਹੀ ਹੋਈ ਸੀ। ਮੈਨੂੰ ਯਾਦ ਹੈ, ਮੈਂ ਭਗਵੰਤ ਮਾਨ ਜੀ ਦੇ ਜੋ ਲਫ਼ਜ਼ ਸੀ ਕਿ ਅਸੀਂ ਇੱਕ ਇੱਕ ਬੱਕਰੀ ਤੱਕ ਵੀ ਉਹਦਾ ਮੁਆਵਜ਼ਾ ਦੇਵਾਂਗੇ। ਇੱਕ ਮੈਂ ਤਾਂ ਕਿਹਾ ਕਿ ਮੈਂ ਕਿਹਾ, ਲੋਕਾਂ ਦੇ ਘਰਾਂ ਦਾ ਸਾਰਾ ਕੁਝ ਤਬਾਹ ਹੋ ਗਿਆ ਤੇ ਕਹਿੰਦੇ ਅਸੀਂ ਇੱਕ ਇੱਕ ਚੀਜ਼ ਦਾ ਮੁਆਵਜ਼ਾ ਦੇਵਾਂਗੇ, ਇੱਕ ਇੱਕ ਚੀਜ਼ ਦਾ ਦੇਖਾਂਗੇ। ਮੇਰੇ ਖਿਆਲ 'ਚ ਇੱਕ ਵੱਡੀ ਚੀਜ਼ ਵੀ ਨਹੀਂ ਹੋਈ।
ਇੱਕ ਲਾਸਟ ਸਵਾਲ ਆ, ਅਬੋਹਰ ਦੇ ਵਿੱਚ ਇੱਕ ਕੱਪੜਾ ਵਪਾਰੀ ਦਾ ਕਤਲ ਹੋਇਆ, ਕਿਸ ਤਰ੍ਹਾਂ ਦੇਖ ਰਹੇ ਹੋ?
ਕਾਨੂੰਨ ਵਿਵਸਥਾ।
ਦੇਖੋ, ਕਾਨੂੰਨ, ਲਾਅ ਐਂਡ ਆਰਡਰ ਦੀ ਤੇ ਗੱਲ ਹੀ ਨਹੀਂ ਰਹੀ। ਨਿੱਤ ਕੁਛ ਨਾ ਕੁਛ ਹੁੰਦਾ ਹੈ। ਤਾਂ ਇਸ ਦਾ ਬਹੁਤ ਦੁੱਖ ਹੈ ਕਿ ਸਾਡਾ ਪੰਜਾਬ ਕਿੱਥੋਂ ਤੋਂ ਕਿੱਥੇ ਤੱਕ ਆ ਗਿਆ।
ਠੀਕ ਹੈ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.